ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਸੀ ਤੇ ਅਸੀਂ ਉੱਠ ਵੀ ਚੁੱਕੇ ਸੀ। ਤੇ ਅੱਜ ਹੈਗਾ Sunday ਦਾ ਦਿਨ, ਤਾਂ ਕਰਕੇ ਅਸੀਂ ਲੇਟ ਹੀ ਉੱਠੇ ਸੀ। ਤੇ ਮੈਂ 5:30 ਵਜੇ ਉੱਠੀ ਸੀ ਤੇ ਅਲਾਰਮ ਮੈਂ 5:30 ਦੇ ਲਾਇਆ ਸੀ। ਮੈਂ ਕਿਹਾ ਵੀ ਲੇਟ ਹੀ ਉੱਠਾਂਗੇ ਕਿਉਂਕਿ ਬੱਚਿਆਂ ਨੂੰ ਛੁੱਟੀ ਸੀ। ਤੇ ਫਿਰ ਐਂ ਹੋ ਜਾਂਦਾ ਚੱਲ ਹੈ ਨਾ ਵੀ ਹਫ਼ਤੇ ਦੇ ਵਿੱਚ ਇੱਕ ਦਿਨ ਤਾਂ ਹੁੰਦਾ ਵੀ ਜਿਹੜੇ ਦਿਨ ਬੰਦਾ ਲੇਟ ਉੱਠ ਕੇ ਚੱਲ ਕੰਮ ਕਾਰ ਸ਼ੁਰੂ ਕਰ ਲੈਂਦਾ। ਤੇ ਇੱਥੇ ਚਾਹ ਪਾਣੀ ਮੈਂ ਬਣਾ ਕੇ ਪੀ ਕੇ ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ। ਤੇ ਇੱਥੇ ਮੈਂ ਲੱਗ ਗਈ ਸੀ ਬੜੀਆਂ ਭਿਉਣ। ਤੇ ਬੜੀਆਂ ਮੈਂ ਭਿਉਂਗੀ ਅੱਜ ਤੇ ਬੜੀਆਂ ਦੀ ਸਬਜ਼ੀ ਬਣਾਵਾਂਗੇ, ਆਲੂ ਬੜੀਆਂ ਜਿਹੜੀਆਂ ਸੋਇਆਬੀਨ ਦੀਆਂ ਹੁੰਦੀਆਂ ਬੜੀਆਂ। ਤੇ ਫਿਰ ਮੈਂ ਉਹਨਾਂ ਨੂੰ ਭਿਉਂ ਲੂੰਗੀ, ਭਿਉਂ ਕੇ ਰੱਖ ਕੇ ਤੇ ਮੈਂ ਕਹਿੰਦੀ ਭਿੱਜ ਜਾਣਗੀਆਂ ਵੀ ਆਪਾਂ ਨੂੰ ਉਦੋਂ ਨੂੰ ਆਲੂ ਪਿਆਜ਼ ਚੀਰਾਂਗੇ ਤੇ ਉਦੋਂ ਨੂੰ ਬੜੀਆਂ ਭਿੱਜ ਜਾਣਗੀਆਂ। ਤੇ ਬੱਚੇ ਇੱਥੇ ਉੱਠ ਚੁੱਕੇ ਸੀ, ਕੰਮ ਕੁਮ ਕਰੀ ਜਾਂਦੇ ਸੀ। ਤੇ ਮੈਂ ਕਿਹਾ ਚੱਲ ਵੀ ਮੈਂ ਹੈ ਨਾ ਕੰਮ ਵੀ ਉਹ ਸਬਜ਼ੀ ਬਣਾ ਜਾਈਏ, ਕਿਉਂਕਿ ਨਾ ਅਸੀਂ ਚੁਪਹਿਰਾ ਸਾਹਿਬ ਜੀ 'ਤੇ ਜਾਣਾ ਸੀ ਗੁਰਦੁਆਰਾ ਸਾਹਿਬ 11 ਤੋਂ 3। ਫਿਰ ਮੈਂ ਕਿਹਾ ਇੱਕ ਖਾਣ ਨੂੰ ਹੈ ਨਹੀਂ ਸੀ ਦੁਪਹਿਰ ਵਾਸਤੇ ਕੁਛ ਵੀ। ਫਿਰ ਮੈਂ ਕਿਹਾ ਚੱਲ ਵੀ ਆਪਾਂ ਸਬਜ਼ੀ ਬਣਾ ਕੇ ਰੱਖ ਜਾਂਦੇ ਹਾਂ, ਵੀ ਆ ਰੋਟੀ ਰੂਟੀ ਵੀ ਬਣਾ ਜਾਂਗੇ, ਨਾਲੇ ਸ਼ਾਮ ਦਾ ਸਰ ਜੂਗਾ। ਤੇ ਤਾਂ ਕਰਕੇ ਫਿਰ ਮੈਂ ਇੱਥੇ ਵੈਸੇ ਤਾਂ ਬੜੀਆਂ ਭਿਉਂਤੀਆਂ ਸੀ। ਮੈਂ ਕਿਹਾ ਹੋਰ ਤਾਂ ਕੋਈ ਸਬਜ਼ੀ ਹੈ ਨਹੀਂ ਸੀ, ਸਬਜ਼ੀਆਂ ਮਹਿੰਗੀਆਂ ਹੀ ਬਹੁਤ ਹੋ ਗਈਆਂ। ਤੇ ਤੁਸੀਂ ਵੀ ਦੱਸਿਓ ਕਮੈਂਟ ਬਾਕਸ ਦੇ ਵਿੱਚ ਹੈ ਨਾ ਵੀ ਕਿੰਨੀ ਤੁਹਾਡੇ ਸਬਜ਼ੀ ਦਾ ਰੇਟ ਹੈ ਇੱਧਰ ਆਪਦੇ ਆਪਦੇ ਏਰੀਏ ਦੇ ਵਿੱਚ। ਸਾਡੇ ਤਾਂ ਬਹੁਤ ਹਾਈ ਆ ਤੇ 100 ਰੁਪਏ 80 ਰੁਪਏ ਕਿੱਲੋ ਹੈ ਸਬਜ਼ੀ, ਜਿਹੜੀ ਮਰਜ਼ੀ ਪੁੱਛ ਲਓ।
ਤੇ ਕੱਦੂ ਤੋਰੀਆਂ ਵੀ ਇੰਨੀਆਂ ਮਹਿੰਗੀਆਂ ਹੋਈਆਂ ਪਈਆਂ, ਜਿਹਨੂੰ ਹੈ ਨਾ ਕੋਈ ਸਿਆਣਦਾ ਨਹੀਂ ਸੀ ਵੀ ਕੱਦੂ ਬਣਾ ਲਿਆ, ਕੱਦੂ ਬਣਾ ਲਿਆ, ਐਂ ਕਰਦੇ ਹੁੰਦੇ ਸੀ, ਤੇ ਉਹ ਵੀ ਇੰਨੀ ਮਹਿੰਗੀ ਹੋਈ ਪਈ ਹੈ। ਤੇ ਬਸ ਫਿਰ ਇਸ ਕਰਕੇ ਨਾ ਦੂਜਾ ਸਬਜ਼ੀ ਮਹਿੰਗੀ ਕਰਕੇ ਫਿਰ ਮੈਂ ਕਿਹਾ ਚੱਲ ਵੀ ਆਪਾਂ ਉਹੀ ਕਰ ਲਾਂਗੇ। ਤੇ ਬੜੀਆਂ ਮੈਂ ਭਿਉਂ ਕੇ ਰੱਖਤੀਆਂ, ਮੈਂ ਕਿਹਾ ਬੜੀਆਂ ਬਣਾ ਲਈਆਂ, ਕਿਤੇ ਪਿਆਜ਼ ਬਣਾ ਲਏ ਹੈ ਨਾ, ਕਿਤੇ ਕੁਛ ਛੋਲੇ ਬਣਾ ਲਏ, ਐਂ ਕਰਕੇ ਚੱਲ ਸਬਜ਼ੀ ਦਾ ਸਰ ਜਾਂਦਾ। ਤੇ ਬਸ ਫਿਰ ਮੈਂ ਇੱਥੇ ਸਬਜ਼ੀ ਕੱਟਣ ਲੱਗ ਗਈ ਸੀ, ਆਲੂ ਤੇ ਪਿਆਜ਼ ਲੈ ਲਏ ਸੀ ਤੇ ਮੈਂ ਇੱਕ ਲੈ ਲਈ ਸੀ ਅਦਰਕ, ਤੇ ਟਮਾਟਰ ਆਪਣੇ ਹੈ ਨਹੀਂ ਸੀ, ਫਿਰ ਮੈਂ ਟਮਾਟਰ ਲਿਆਂਦਾ ਨਹੀਂ। ਮੈਂ ਕਿਹਾ ਚੱਲ ਵੀ ਆਪਾਂ ਇਹ ਪਿਆਜ਼ ਤੇ ਅਦਰਕ ਛਿੱਲ ਕੇ ਵੀ ਇਹਨੂੰ ਕੁੱਟ ਲਾਂਗੇ ਕੁੰਡੇ ਦੇ ਵਿੱਚ, ਤੜਕਾ ਲਾ ਲਾਂਗੇ ਇਹਦੇ। ਤੇ ਗਰਮੀ ਇੰਨੀ ਜ਼ਿਆਦਾ ਹੋਈ ਪਈ ਸੀ ਨਾ ਸੁਬਾਹ ਨਾਲ ਹੀ, ਰਾਤ ਵੀ ਗਰਮੀ ਬਹੁਤ ਜ਼ਿਆਦਾ ਸੀ ਤੇ ਹੈ ਨਾ ਸਵੇਰੇ ਵੀ, ਤੇ ਫਿਰ ਬਸ ਸਵੇਰੇ ਜ਼ਿਆਦਾ ਸੀ। ਫਿਰ ਮੈਂ ਪੱਖਾ ਲਾ ਕੇ ਬੈਠੀ ਸੀ ਇੱਥੇ, ਮੈਂ ਕਿਹਾ ਵੀ ਚੱਲ ਹੈ ਨਾ ਸਬਜ਼ੀ ਚੀਰ ਲੈਂਦੀ ਹਾਂ, ਨਾਲੇ ਵੀ ਸੰਭਰਨਾ ਹੈ ਤਾਂ ਝਾੜੂ ਝੂੜੂ ਲਾਉਣਾ ਸੀ ਸੁਨੇਹਾ ਨੇ, ਮੈਂ ਕਿਹਾ ਚੱਲ ਨਾਲੇ ਲਾ ਦੂਗੀ, ਕਿਉਂਕਿ ਪੱਖੇ ਦੇ ਮੂਹਰੇ ਛਿਲਕੇ ਵਗੈਰਾ ਪਿਆਜ਼ਾਂ ਦੇ ਹੈ ਨਾ ਉੱਡਦੇ ਆ, ਆਲੂਆਂ ਦੇ ਤਾਂ ਨਹੀਂ ਉੱਡਦੇ, ਚੱਲ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਊਂ ਤਾਂ ਮੈਂ ਪਲੇਟ ਦੇ ਵਿੱਚ ਹੀ ਪਾਈ ਸੀ, ਪਰ ਹਵਾ ਨਾਲ ਇੱਕ ਦੋ ਹੈ ਨਾ ਛਿਲਕੇ ਉੱਡ ਵੀ ਗਏ ਸੀ। ਮੈਂ ਕਿਹਾ ਚੱਲ ਝਾੜੂ ਲਾ ਕੇ ਤੇ ਸੈੱਟ ਕਰ ਦੂਗੀ ਇਹ, ਸੰਭਰ ਦੂਗੀ ਤੇ ਪਾ ਦੂਗੀ ਚੱਕ ਕੇ, ਬਾਕੀ ਮੈਂ ਪਲੇਟ ਦੇ ਵਿੱਚ ਪਾ। ਤੇ ਇੱਥੇ ਫਿਰ ਮੈਂ ਲੱਗ ਗਈ ਸੀ ਪਿਆਜ਼ ਤੇ ਅਦਰਕ ਚੀਰ ਕੇ ਤੇ ਮਸਾਲਾ ਕੁੱਟਣ ਸਬਜ਼ੀ ਵਾਸਤੇ। ਤੇ ਫਿਰ ਮੈਂ ਇੱਥੇ ਬਸ ਪਿਆਜ਼ ਚੀਰ ਲੂੰਗੀ ਤੇ ਨਾਲ ਮੈਂ ਗੱਲਾਂ ਕਰੀ ਜਾਂਦੀ ਸੁਨੇਹਾ ਦੇ ਨਾਲ। ਤੇ ਬਸ ਫਿਰ ਇਸ ਕਰਕੇ ਮੈਂ ਨਾ ਉਹ ਸਬਜ਼ੀ ਮੈਂ ਪਹਿਲਾਂ ਗ੍ਰੈਂਡਰ ਦੇ ਵਿੱਚ ਕਰਨ ਲੱਗੀ ਸੀ ਮਸਾਲਾ, ਫਿਰ ਮੈਂ ਕਿਹਾ ਨਹੀਂ ਪਿਆਜ਼ ਤੇ ਅਦਰਕ ਹੀ ਆ ਵੀ ਜ਼ਿਆਦਾ ਸਮਾਨ ਹੁੰਦਾ ਫਿਰ ਤਾਂ ਉਹ 'ਚ ਕਰ ਲੈਂਦੇ, ਵੀ ਇਹਦੇ ਨਾਲ ਹੈ ਨਾ ਉਹ ਗਾੜ੍ਹੀ ਜਿਹੀ ਤਰੀ ਬਣ ਜੂਗੀ, ਮਸਾਲਾ ਵਧੀਆ ਬਣ ਜਾਂਦਾ ਕੁੰਡੇ 'ਚ ਕੁੱਟ ਕੇ। ਤਾਂ ਕਰਕੇ ਫਿਰ ਮੈਂ ਕੁੰਡੇ 'ਚ ਹੀ ਕੁੱਟ ਲਿਆ ਸੀ। ਫਿਰ ਮੈਂ ਕੁੰਡਾ ਘੋਟਣਾ ਧੋ ਲਿਆ ਸੀ, ਧੋ ਕੇ ਤੇ ਫਿਰ ਮੈਂ ਬਸ ਇਹ 'ਚ ਚੀਰ ਲੂੰਗੀ ਸਾਰੇ ਪਿਆਜ਼ ਤੇ ਅਦਰਕ ਚੀਰ ਕੇ, ਫਿਰ ਆਪਾਂ ਇਹਨੂੰ ਕੁੱਟ ਲਾਂਗੇ ਚੰਗੀ ਤਰ੍ਹਾਂ। ਤੇ ਚਟਨੀ ਵੀ ਮੈਂ ਬਣਾਉਣੀ ਸੀ, ਚਟਨੀ ਫਿਰ ਮੈਂ ਕਿਹਾ ਪਹਿਲਾਂ ਵੀ ਸਬਜ਼ੀ ਧਰਦੀ ਫਿਰ ਬਣਾ ਲਾਂਗੇ, ਤੇ ਪਰ ਫਿਰ ਮੈਥੋਂ ਬਣੀ ਨਹੀਂ ਕਿਉਂਕਿ ਟਾਈਮ ਹੋ ਗਿਆ ਸੀ। ਫਿਰ ਅਸੀਂ ਨਹਾ ਧੋ ਕੇ ਮੰਦਰ ਵੀ ਗਏ ਸਬਜ਼ੀ ਬਣਾ ਕੇ ਹੈ ਨਾ, ਤੇ ਤਾਂ ਕਰਕੇ ਫਿਰ ਟਾਈਮ ਥੋੜ੍ਹਾ ਸੀ। ਫਿਰ ਮੈਂ ਕਿਹਾ ਚੱਲ ਵੀ ਫਿਰ ਸ਼ਾਮ ਨੂੰ ਬਣਾ ਲਾਂਗੇ ਚਟਨੀ। ਤੇ ਇੱਥੇ ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ ਮਸਾਲਾ ਕੁੱਟ ਕੇ, ਤੇ ਮਸਾਲਾ ਕੁੱਟ ਕੇ ਲੈ ਆਈ ਸੀ ਮੈਂ। ਤੇ ਬੜੀਆਂ ਨੂੰ ਮੈਂ ਭਿਉਂ ਕੇ ਰੱਖਤਾ ਸੀ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਨਾ ਨਿਚੋੜ ਲੂੰਗੀ ਬੜੀਆਂ ਨੂੰ, ਪਾਣੀ ਕੱਢ ਲੂੰਗੀ ਇਹਦਾ। ਤੇ ਅੱਗੇ ਵੀ ਮੈਂ ਤੁਹਾਡੇ ਨਾਲ ਰੈਸਪੀ ਸ਼ੇਅਰ ਕੀਤੀ ਆ ਬੜੀਆਂ ਦੀ ਸਬਜ਼ੀ ਦੀ, ਤੇ ਤਾਂ ਕਰਕੇ ਫਿਰ ਮੈਂ ਵੀ ਜ਼ਿਆਦਾ ਕੋਈ ਕੁਛ ਤਾਂ ਨਹੀਂ ਸ਼ੇਅਰ ਕਰਦੀ, ਬਸ ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਦੀ ਹਾਂ ਥੋੜ੍ਹੇ ਥੋੜ੍ਹੇ ਕਲਿੱਪ। ਤੇ ਬਸ ਫਿਰ ਮੈਂ ਬੜੀਆਂ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਰੱਖ ਲਿਆ ਸੀ। ਤੇ ਫਿਰ ਮੈਂ ਤੇਲ ਪਾ ਲੂੰਗੀ ਇਹਦੇ ਵਿੱਚ ਕੁੱਕਰ 'ਚ। ਕੁੱਕਰ ਗਰਮ ਹੋ ਗਿਆ ਸੀ ਆਪਣਾ, ਪਾਣੀ ਸੁੱਕ ਗਿਆ ਸੀ। ਇਹਦੇ ਵਿੱਚ ਫਿਰ ਮੈਂ ਤੇਲ ਪਾ ਲੂੰਗੀ ਸਰ੍ਹੋਂ ਦਾ। ਤੇਲ ਪਾ ਕੇ ਤੇ ਜ਼ਿਆਦਾ ਭੁੰਨਦੀ ਹੁੰਦੀ ਹਾਂ ਮੈਂ ਤੇਲ, ਦੋ ਕੁ ਕੜਛੀਆਂ। ਫਿਰ ਇਹਦੇ ਵਿੱਚ ਬੜੀਆਂ ਭੁੰਨਾਂਗੇ ਆਪਾਂ ਜਦੋਂ ਗਰਮ ਹੋ ਗਿਆ ਤੇਲ। ਤੇ ਬਸ ਫਿਰ ਸਾਰੀਆਂ ਬੜੀਆਂ ਮੈਂ ਪਾ ਦੂੰਗੀ ਕੁੱਕਰ ਦੇ ਵਿੱਚ ਤੇਲ ਗਰਮ ਹੋ ਕੇ, ਤੇ ਬਾਕੀ ਫਿਰ ਮੈਂ ਇਹਨੂੰ ਕੜਛੀ ਨਾਲ ਮਿਕਸ ਕਰ ਦੂੰਗੀ ਤੇ 2-2 ਮਿੰਟਾਂ ਬਾਅਦ, 3-3 ਮਿੰਟਾਂ ਬਾਅਦ ਇਹਨੂੰ ਹਿਲਾਈ ਜਾਊਂਗੀ ਤੇ ਬੜੀਆਂ ਹੈ ਨਾ ਆਪਣੀਆਂ ਭੁੱਜ ਜਾਣਗੀਆਂ। ਤੇ ਬੜੀਆਂ ਭੁੱਜ ਗਈਆਂ ਸੀ, ਮੈਂ ਇੱਧਰ ਥਾਲੀ 'ਚ ਕੱਢ ਲਈਆਂ ਸੀ। ਤੁਸੀਂ ਦੇਖ ਹੀ ਰਹੇ ਹੋ ਵੀ ਪਈਆਂ ਕੁੰਡੇ ਦੇ ਕੋਲੇ। ਚੰਗੀ ਤਰ੍ਹਾਂ ਮੈਂ ਇਹਨਾਂ ਨੂੰ ਬਰਾਊਨ ਜਿਹੀਆਂ ਕਰ ਲਈਆਂ ਸੀ। ਜਦੋਂ ਬਰਾਊਨ ਹੋ ਗਈਆਂ, ਫਿਰ ਮੈਂ ਇਹਨਾਂ ਨੂੰ ਕੁੰਡੇ ਦੇ ਵਿੱਚ, ਥਾਲ ਦੇ ਵਿੱਚ ਕੱਢ ਲਈਆਂ ਸੀ। ਤੇ ਹੁਣ ਫਿਰ ਮੈਂ ਤੜਕਾ ਲਾਉਣ ਲੱਗ ਗਈ ਸੀ ਕੁੱਕਰ ਦੇ ਵਿੱਚ ਤੇ ਮੈਂ ਤੇਲ ਪਾ ਲਿਆ ਸੀ। ਤੇਲ ਪਾ ਕੇ ਤੇ ਬਸ ਫਿਰ ਮੈਂ ਹੈ ਨਾ ਹੁਣ ਪਾ ਦੂੰਗੀ ਇਹਦੇ ਵਿੱਚ ਮਸਾਲਾ, ਜਦੋਂ ਤੇਲ ਗਰਮ ਹੋ ਗਿਆ। ਤੇ ਜੀਰਾ ਮੈਂ ਨਾ ਕੁੰਡੇ 'ਚ ਕੁੱਟ ਲਿਆ ਸੀ ਮਸਾਲੇ ਦੇ ਨਾਲ, ਤਾਂ ਕਰਕੇ ਮੈਂ ਜੀਰਾ ਹੁਣ ਨਹੀਂ ਪਾਉਂਗੀ। ਤੇ ਆਪਾਂ ਵਿੱਚੇ ਰਗੜ ਲਿਆ ਸੀ ਮਸਾਲੇ ਦੇ, ਜਦੋਂ ਆਪਾਂ ਕੁੱਟਿਆ ਸੀ ਮਸਾਲਾ, ਰਗੜਿਆ ਸੀ, ਤਾਂ ਕਰਕੇ। ਤੇ ਬਸ ਫਿਰ ਗਰਮੀ ਬਹੁਤ ਹੀ ਜ਼ਿਆਦਾ ਸੀ ਤੇ ਮੁੜਕਾ ਐਂ ਚੋਈ ਜਾਂਦਾ ਸੀ। ਤੇ ਬਸ ਫਿਰ ਮੈਂ ਕਿਹਾ ਚੱਲ ਹੁਣ ਕੰਮ ਤਾਂ ਕਰਨਾ ਹੀ ਹੈ, ਚਾਹੇ ਗਰਮੀ ਹੋਵੇ ਚਾਹੇ ਸਰਦੀ ਹੋਵੇ, ਕਿਹੜਾ ਆਪਾਂ ਇਗਨੋਰ ਕਰ ਸਕਦੇ ਹਾਂ। ਜਿਹੜੇ ਕੰਮ ਬਿਨਾਂ ਸਰਦਾ ਨਹੀਂ ਤਾਂ ਕਰਨਾ ਹੀ ਪੈਂਦਾ। ਤੇ ਰਸੋਈ ਦੇ ਵਿੱਚ ਤਾਂ ਗਰਮੀ ਬਹੁਤ ਜ਼ਿਆਦਾ ਲੱਗਦੀ ਆ ਤੇ ਅੰਦਰ ਵੀ ਲੱਗਦੀ ਹੈ, ਪੱਖੇ ਥੱਲੇ ਬੈਠਿਆਂ ਨੂੰ ਵੀ ਗਰਮੀ ਲੱਗਦੀ ਆ। ਇਹੋ ਜਿਹੀ ਕੋਈ ਗੱਲ ਨਹੀਂ ਵੀ ਪੱਖਿਆਂ ਥੱਲੇ ਨਹੀਂ ਲੱਗਦੀ, ਪੱਖਿਆਂ ਥੱਲੇ ਵੀ ਮੁੜਕਾ ਮਸਾਂ ਹੀ ਸੁੱਕਦਾ। ਕੂਲਰ ਪੱਖੇ ਲਾ ਕੇ ਰੱਖਣੇ ਪੈਂਦੇ, ਫਿਰ ਜਾ ਕੇ ਮਾੜਾ ਜਿਹਾ ਸੁੱਕਦਾ, ਨਹੀਂ ਤਾਂ ਦੂਜੀ ਛੱਤ ਵਾਲਾ ਪੱਖਾ ਹੁੰਦਾ, ਉਹਦੇ ਥੱਲੇ ਤਾਂ ਗਰਮੀ ਆਈ ਜਾਂਦੀ ਹੈ। ਤੇ ਬਸ ਫਿਰ ਮੈਂ ਤੜਕਾ ਲਾ ਕੇ ਕੁੱਕਰ ਦਾ ਢੱਕਣ ਰੱਖਤਾ ਸੀ ਉੱਤੇ, ਮੈਂ ਕਿਹਾ ਭੁੱਜ ਜੂਗਾ ਮਸਾਲਾ। ਤੇ ਇੱਥੇ ਫਿਰ ਮੈਂ ਜਿਹੜੇ ਟੋਕਰੇ ਦੇ ਵਿੱਚ ਭਾਂਡੇ ਪਏ ਸੀ ਰਾਤ ਵਾਲੇ, ਜਿਹੜੇ ਆਪਾਂ ਮਾਂਜ ਕੇ ਰੱਖਦੇ ਥਾਲ ਵਗੈਰਾ, ਕੋਈ ਕੰਟੇਨਰ ਵਗੈਰਾ, ਉਹ ਸਾਰੇ ਮੈਂ ਕੱਢੀ ਜਾਂਦੀ ਸੀ, ਚਮਚੇ ਸੀ। ਤੇ ਫਿਰ ਮੈਂ ਸਾਰਾ ਕੁਛ ਇਹ 'ਚੋਂ ਕੱਢ ਦੂੰਗੀ ਸਮਾਨ ਜਿਹੜਾ ਫਾਲਤੂ ਦਾ ਹੋਊਗਾ, ਤੇ ਕੌਲੀਆਂ, ਗਲਾਸ, ਬਾਟੀਆਂ ਆਪਾਂ ਰੱਖ ਲਾਂਗੇ ਬਸ। ਤੇ ਫਿਰ ਮੈਂ ਇੱਥੇ ਆ ਗਈ ਸੀ ਰਸੋਈ ਦੇ ਵਿੱਚ ਦੁਬਾਰੇ। ਮੈਂ ਪਾਣੀ ਡੋਲਣ ਗਈ ਸੀ ਚਾਹ ਪੱਤੀ ਵਾਲਾ, ਤੇ ਉਹ ਡੋਲ ਕੇ ਤੇ ਫਿਰ ਬਸ ਮੈਂ ਇੱਥੇ ਲੱਗ ਗਈ ਸੀ। ਉਹਦੇ 'ਚ ਮਸਾਲਾ ਆਪਣਾ ਭੁੱਜ ਗਿਆ ਸੀ ਤੇ ਫਿਰ ਮੈਂ ਇਹਦੇ ਵਿੱਚ ਮਸਾਲੇ ਦੇ ਵਿੱਚ ਬੜੀਆਂ ਤੇ ਆਲੂ ਪਾ ਕੇ ਤੇ ਬਸ ਲੋੜ ਦੇ ਮੁਤਾਬਿਕ ਆਪਣਾ ਪਾਣੀ ਪਾ ਲੂੰਗੀ ਜਿੰਨਾ ਕੁ ਮੈਨੂੰ ਲੋੜ ਆ। ਤੇ ਬਸ ਫਿਰ ਮੈਂ ਕੁੱਕਰ ਦਾ ਢੱਕਣ ਲਾ ਦੂੰਗੀ ਇਹਦਾ, ਤੇ ਆਪਾਂ ਤਿੰਨ ਚਾਰ ਸੀਟੀਆਂ ਲਵਾ ਕੇ, ਤਿੰਨ ਕੁ ਲਵਾਈਆਂ ਸੀ ਮੈਂ, ਫਿਰ ਜ਼ਿਆਦਾ ਨਹੀਂ ਤਾਂ ਸੁੱਕ ਭੁੱਕੀ ਜਿਹੀ ਬਣ ਜਾਂਦੀ ਸਬਜ਼ੀ। ਤੇ ਫਿਰ ਮੈਂ ਸੀਟੀ ਲਵਾਤੀਆਂ ਸੀ ਤਿੰਨ। ਤੇ ਫਿਰ ਮੈਂ ਆ ਗਈ ਸੀ ਇੱਥੇ, ਸਬਜ਼ੀ ਬਣ ਗਈ ਸੀ ਮੇਰੀ, ਫਿਰ ਮੈਂ ਇੱਥੇ ਰੋਟੀ ਲਾਉਣ ਲੱਗ ਗਈ ਸੀ। ਪਹਿਲਾਂ ਮੈਂ ਕਿਹਾ ਸੀ ਚੱਲ ਵੀ ਨਹਾ ਆਵਾਂ, ਸੁਨੇਹਾ ਕਹਿੰਦੀ ਵੀ ਤੂੰ ਰੋਟੀ ਲਾ ਲਾ ਪਹਿਲਾਂ, ਕਹਿੰਦੀ ਲਾ ਕੇ ਫਿਰ ਰੋਟੀ ਫਿਰ ਨਹਾ ਲਈ, ਕਹਿੰਦੀ ਫਿਰ ਮੁੜਕਾ ਆਊਗਾ, ਕਹਿੰਦੀ ਨਾਲੇ ਕੱਪੜਿਆਂ ਦੇ ਉੱਤੇ ਰੇਤਾ ਆਟਾ ਉਟਾ ਲੱਗ ਜੂਗਾ। ਤੇ ਮੈਂ ਕਿਹਾ ਚੱਲ ਠੀਕ ਆ, ਮੈਂ ਲਾ ਦਿੰਦੀ ਹਾਂ। ਫਿਰ ਮੈਂ ਦੁਪਹਿਰ ਦੀ ਰੋਟੀ ਲਾ ਦੂੰਗੀ ਪਹਿਲਾਂ ਤਾਂ ਸਿੰਪਲ, ਤੇ ਦੁਪਹਿਰ ਵਾਸਤੇ ਲਾ ਕੇ ਰੱਖ ਦੂੰਗੀ। ਫਿਰ ਮੈਂ ਉਹ ਪਰੌਂਠੇ ਲਾਉਂਗੀ ਖਾਣ ਵਾਸਤੇ ਸੁਬਾਹ ਦੇ ਨਾਸ਼ਤੇ ਦੇ। ਤੇ ਇੱਥੇ ਸੁਨੇਹਾ ਲੱਗ ਗਈ ਸੀ ਪੋਚੇ ਲਾਉਣ, ਤੇ ਦੂਜੇ ਕਮਰੇ 'ਚ ਲਾਇਆ ਸੀ, ਇਹ ਰਸੋਈ 'ਚ ਆਈ ਸੀ ਪੋਚਾ ਲਾਉਣ। ਫਿਰ ਮੈਨੂੰ ਕਹਿੰਦੀ ਪਰਾਂ ਹੋ ਜਾ, ਮੈਂ ਪੋਚਾ ਲਾਉਣਾ। ਮੈਂ ਕਿਹਾ ਵੀ ਹੁੰਨੀ ਆ 2 ਮਿੰਟ, ਮੈਨੂੰ ਰੋਟੀ ਵੇਲ ਲੈਣ ਦੇ। ਫਿਰ ਬਸ ਇੱਥੇ ਪੋਚਾ ਲਾ ਦੂਗੀ ਤੇ ਪੋਚਾ ਲਾ ਕੇ ਬਸ ਇਹ ਸਾਫ਼ ਸਫਾਈ ਦਾ ਕੰਮ ਕਰ ਲੂਗੀ, ਮੈਂ ਇੱਧਰ ਰੋਟੀ ਪਾਣੀ ਦਾ ਨਿਬੇੜ ਲੂੰਗੀ ਤੇ ਰਲ ਮਿਲ ਕੇ ਕੰਮ ਹੋ ਜਾਊਗਾ ਸਾਡਾ ਪੂਰਾ। ਤੇ ਬਸ ਹੁਣ ਫਿਰ ਮੈਂ ਰੋਟੀ ਲਾ ਕੇ ਤੇ ਫਿਰ ਪਰੌਂਠੇ ਬਣਾ ਦੂੰਗੀ। ਤੇ ਜ਼ਿਆਦਾ ਤਾਂ ਹੁੰਦੀਆਂ ਨੇ ਰੋਟੀਆਂ, ਨੌ ਕੁ ਹੁੰਦੀਆਂ ਸਾਡੀਆਂ ਦੁਪਹਿਰ ਦੀ। ਬਸ ਮੈਂ ਲਾ ਕੇ ਰੱਖ ਕੇ ਫਿਰ ਈਸ਼ੂ ਦੀ ਸਬਜ਼ੀ ਵਗੈਰਾ ਪਾ ਕੇ ਰੱਖ ਜੂੰਗੀ ਕੌਲੀ ਦੇ ਵਿੱਚ, ਵੀ ਉਹ ਆਪਦੀ ਜਦੋਂ ਭੁੱਖ ਲੱਗੂਗੀ ਚੱਲ ਰੋਟੀ ਡੱਬੇ 'ਚ ਹੋਊਗੀ, ਚੱਕ ਕੇ ਖਾ ਲੂਗਾ। ਤੇ ਉਹਨੂੰ ਕੁੱਕਰ ਦਾ ਢੱਕਣ ਵਗੈਰਾ ਆਉਂਦਾ ਨਹੀਂ ਲਾਉਣਾ, ਤਾਂ ਕਰਕੇ ਫਿਰ ਮੈਂ ਪਾ ਕੇ ਰੱਖ ਗਈ ਸੀ, ਕਿਉਂਕਿ ਗਰਮੀ ਸੀ ਸਬਜ਼ੀ। ਮੈਂ ਕਿਹਾ ਚੱਲ ਵੀ ਹੈ ਨਾ ਕੁੱਕਰ ਦਾ ਫਿਰ ਮੈਂ ਢੱਕਣ ਲਾ ਕੇ ਚੰਗੀ ਤਰ੍ਹਾਂ ਰੱਖਤਾ ਸੀ ਤੇ ਕੌਲੀ 'ਚ ਸਬਜ਼ੀ ਕੱਢ ਗਈ ਸੀ, ਕਿਉਂਕਿ ਛਿਪਕਲੀਆਂ ਦੇ ਬੱਚੇ ਬਹੁਤ ਹੀ ਜ਼ਿਆਦਾ ਹੋਏ ਪਏ ਨਿੱਕੇ ਨਿੱਕੇ। ਤੇ ਮੈਂ ਕਿਹਾ ਐਵੇਂ ਫਿਰ ਕੁੱਕਰ ਦਾ ਢੱਕਣ ਕਈ ਵਾਰ ਨੰਗਾ ਰਹਿ ਜੇ ਜਵਾਕ ਤੋਂ, ਫਿਰ ਵਿੱਚ ਕੋਈ ਨਿਕਲ ਡਿੱਗ ਨਾ ਜਾਵੇ। ਬਸ ਫਿਰ ਮੈਂ ਰੋਟੀ ਰਾਟੀ ਬਣਾ ਕੇ ਤੇ ਇੱਥੇ ਨਾ ਬਿੱਲੀ ਆ ਗਈ ਸੀ। ਬਿੱਲੀ ਨਾ ਬਲੂੰਗੜਾ ਲੈ ਕੇ ਆਈ। ਇੱਕ ਤਾਂ ਸਾਡੇ ਅੰਦਰ ਬੈਠਾ ਬਲੂੰਗੜਾ ਪੇਟੀਆਂ ਵਾਲੇ ਅੰਦਰੋਂ ਨਿਕਲਦਾ ਹੀ ਨਹੀਂ, ਤੇ ਇੱਕ ਆਹ ਲਈ ਫਿਰਦੀ ਹੈ ਹਨਾ। ਤੇ ਦੋ ਤਿੰਨ ਬਲੂੰਗੜੇ ਆ ਨਿੱਕੇ ਨਿੱਕੇ। ਜਿਹੜਾ ਸਾਡੇ ਉਹ ਤਾਂ ਥੋੜ੍ਹਾ ਜਿਹਾ ਵੱਡਾ ਤੇ ਆਹ ਜੰਮੀ ਛੋਟਾ ਜਿਹਾ ਤੇ ਨਿਕਲਦਾ ਹੀ ਨਹੀਂ। ਉਹਨੂੰ ਕਿੰਨਾ ਅਸੀਂ ਭਜਾਇਆ, ਬਿੱਲੀ ਵੀ ਆਈ ਸੀ ਉੱਥੇ ਤੇ ਪਰ ਉਹ ਲੈ ਕੇ ਨਹੀਂ ਗਈ ਬਿੱਲੀ ਉਹਨੂੰ। ਤੇ ਮੈਂ ਕਿਹਾ ਇੰਨੀਆਂ ਸੋਟੀਆਂ ਸੂਟੀਆਂ ਵੀ ਮਾਰੀਆਂ ਅਸੀਂ, ਪੇਟੀਆਂ ਪੂਟੀਆਂ ਖੜਕਾਈਆਂ ਵੀ ਨਿਕਲ ਜੂ ਖੜਕਾ ਸੁਣ ਕੇ, ਬਸ ਉਹ ਨਿਕਲਿਆ ਨਹੀਂ। ਫਿਰ ਮੈਂ ਦੁੱਧ ਵੀ ਧਰਿਆ ਉਹਦੇ ਵਾਸਤੇ, ਤਾਂ ਵੀ ਨਹੀਂ ਨਿਕਲਿਆ ਤੇ ਉਹ ਸਾਡੇ ਅੰਦਰ ਹੀ ਵੜਿਆ ਪਿਆ ਹਜੇ ਤੱਕ। ਤੇ ਬਸ ਇੱਥੇ ਮੈਂ ਦੁੱਧ ਨੂੰ ਗਰਮ ਕਰਨ ਲੱਗ ਗਈ ਸੀ। ਇੱਥੇ ਹੀ ਕਰਦੇ ਹਾਂ ਵੀਡੀਓ the and ਆਪਾਂ। ਤੇ ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਕਮੈਂਟ। ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।